ਕਿਸਾਨੀ ਅੰਦੋਲਨ 2 ਦੇ 100 ਦਿਨ ਪੂਰੇ ਹੋ ਜਾਣਗੇ 22 ਮਈ ਨੂੰ। ਵੱਡੇ ਇਜਲਾਸ ਰੱਖੇ ਗਏ ਨੇ। ਸਰਵਨ ਸਿੰਘ ਪੰਧੇਰ ਨੇ ਵੀ ਸੰਬੋਧਨ ਕਰ ਦਿੱਤਾ ਹੈ
21
ਕਿ ਕਿਸਾਨੀ ਅੰਦੋਲਨ ਦੇ ਦੌਰਾਨ ਸ਼ੰਭੂ ਬੈਰੀਅਰ ਤੇ ਹੋਰਨਾਂ ਥਾਵਾਂ ਦੇ ਉੱਤੇ ਅਧਿਆਪਕਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਨੇ। ਵਿਸ਼ੇਸ਼ ਡਿਊਟੀ ਮੈਜਿਸਟ੍ਰੇਟ ਦੇ ਤੌਰ ਦੇ ਉੱਤੇ ਉਹ ਪੁਲਿਸ ਦੀ ਸਹਾਇਤਾ ਕਰਨਗੇ। ਅਧਿਆਪਕ ਕਹਿੰਦੇ ਨੇ ਕਿ ਮਾਨ ਸਰਕਾਰ ਨੇ ਕਿਹਾ ਸੀ ਕਿ ਅਸੀਂ ਅਧਿਆਪਕਾਂ ਤੋਂ ਸਿਰਫ ਅਧਿਆਪਨ ਦਾ ਕੰਮ ਲੈਣਾ, ਹੋਰ ਕੋਈ ਕੰਮ ਨਹੀਂ ਲੈਣਾ। ਕਿਸਾਨੀ ਅੰਦੋਲਨ 2 ਦੇ 100 ਦਿਨ ਪੂਰੇ ਹੋ ਜਾਣਗੇ 22 ਮਈ ਨੂੰ। ਵੱਡੇ ਇਜਲਾਸ ਰੱਖੇ ਗਏ ਨੇ। ਸਰਵਨ ਸਿੰਘ ਪੰਧੇਰ ਨੇ ਵੀ ਸੰਬੋਧਨ ਕਰ ਦਿੱਤਾ ਹੈ।
21
ਤੇ ਇਸ ਤੋਂ ਇਲਾਵਾ ਇੱਕ ਹੋਰ ਜਿਹੜਾ ਮਾਮਲਾ ਗੰਭੀਰਤਾ ਦੇ ਨਾਲ ਵਿਚਾਰਿਆ ਜਾਣ ਲੱਗ ਪਿਆ ਹੈ, ਅਧਿਆਪਕ ਨਾਰਾਜ਼ ਹੋ ਗਏ ਨੇ ਕਿਉਂਕਿ ਕਿਸਾਨੀ ਅੰਦੋਲਨ ਦੇ ਦੌਰਾਨ ਸ਼ੰਭੂ ਬੈਰੀਅਰ ਤੇ ਹੋਰਨਾਂ ਥਾਵਾਂ ਦੇ ਉੱਤੇ ਅਧਿਆਪਕਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਨੇ।
ਹਾਂ,
ਵਿਸ਼ੇਸ਼ ਡਿਊਟੀ ਮੈਜਿਸਟ੍ਰੇਟ ਦੇ ਤੌਰ ਦੇ ਉੱਤੇ ਉਹ ਪੁਲਿਸ ਦੀ ਸਹਾਇਤਾ ਕਰਨਗੇ, ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣਗੇ। ਉਹ ਜਿਹੜੀ ਜ਼ਿੰਮੇਵਾਰੀ ਅਧਿਆਪਕਾਂ ਨੂੰ ਸੌਂਪੀ ਗਈ ਹੈ। ਤੇ ਅਧਿਆਪਕ ਕਹਿੰਦੇ ਨੇ ਕਿ ਮਾਨ ਸਰਕਾਰ ਨੇ ਕਿਹਾ ਸੀ ਕਿ ਅਸੀਂ ਅਧਿਆਪਕਾਂ ਤੋਂ ਸਿਰਫ ਅਧਿਆਪਨ ਦਾ ਕੰਮ ਲੈਣਾ, ਹੋਰ ਕੋਈ ਕੰਮ ਨਹੀਂ ਲੈਣਾ। ਤੇ ਪਿੱਛੇ ਜੇ ਨਾ ਪਰਸੋਂ ਚੌਥੇ ਦੀ ਗੱਲ ਆ, ਕਿਸੇ ਕੋਲੇ ਬੈਠੇ ਸੀਗੇ ਜੀ ਲੈਕਚਰਰ ਨੇ, ਉਹ ਵੀ ਸਰਕਾਰੀ ਸਕੂਲ ਦੇ ਵਿੱਚ। ਉਹ ਕਹਿੰਦੇ ਮੇਰੀ ਡਿਊਟੀ ਜਿਹੜੀ ਆ ਵੈਨ ਘੁੰਮਦੀ ਹੈ ਨਾ ਚੋਣ ਜ਼ਾਬਤੇ ਵਾਲੀ, ਜਿਹੜੀ ਇਹਨਾਂ ਦੀ ਚੋਣ ਅਧਿਕਾਰੀਆਂ ਦੇ ਨਾਲ ਸੰਬੰਧਿਤ ਆ, ਉਹਦੇ ਵਿੱਚ ਇੱਕ ਪੁਲਿਸ ਵਾਲਾ ਵੀ ਹੁੰਦਾ, ਇੱਕ ਦੋ ਜਣੇ ਹੋਰ ਹੁੰਦੇ ਨੇ। ਕਹਿੰਦੇ ਉਹਦੇ ਵਿੱਚ ਵੀ ਸਾਡੀਆਂ ਡਿਊਟੀਆਂ ਲੱਗੀਆਂ ਨੇ। ਪਹਿਲਾਂ ਤਾਂ ਕਹਿੰਦੇ ਮੈਂ 2-4 ਦਿਨ ਗਿਆ ਹੀ ਨਹੀਂ, ਬਾਅਦ ਦੇ ਵਿੱਚ ਮੈਨੂੰ ਕਾਲ ਆ ਗਈ ਵੀ ਭਾਈ ਉੱਧਰ ਜਾਣਾ ਜ਼ਰੂਰੀ ਹੈ। ਸਵੇਰੇ ਕਹਿੰਦੇ ਜਾਈਦਾ ਜੀ, ਗੱਡੀ ਦੇ ਵਿੱਚ ਬੈਠੇ ਰਹੀਦਾ, ਕਦੇ ਸੱਜੇ ਕਦੇ ਖੱਬੇ। ਮਤਲਬ ਆਹ ਕੰਮ ਵੀ ਅਧਿਆਪਕਾਂ ਤੋਂ ਲਏ ਜਾ ਰਹੇ ਨੇ। ਸੋ ਅਧਿਆਪਕ ਕਾਫੀ ਖਫਾ ਨਜ਼ਰ ਆ ਰਹੇ ਨੇ ਇਸ ਫੈਸਲੇ ਤੋਂ।
ਇਹ ਵੀ ਇੱਕ ਯੂ ਟਰਨ ਹੈ।
ਹੂੰ
ਐਸ ਪੰਜਾਬੀ ਯੂਨੀਵਰਸਿਟੀ ਦੇ ਵਿਹੜੇ 'ਚ ਖੜ ਕੇ ਸਭ ਤੋਂ ਪਹਿਲਾਂ ਭਗਵੰਤ ਮਾਨ ਨੇ ਐਲਾਨ ਕੀਤਾ ਸੀ ਕਿ ਅਧਿਆਪਕਾਂ ਤੋਂ ਗੈਰ ਅਧਿਆਪਨ ਕੰਮ ਨਹੀਂ ਲਏ ਜਾਣਗੇ।
ਹੂੰ ਹੂੰ
ਇਹਦਾ ਮਤਲਬ ਤੁਹਾਡਾ ਇਹ ਬਿਆਨ ਜ਼ਮੀਨੀ ਹਕੀਕਤ ਤੋਂ ਪਰੇ ਸੀ, ਤੁਹਾਨੂੰ ਪਤਾ ਹੀ ਨਹੀਂ ਸੀ।
ਹੂੰ
ਤੇ ਜੇ ਕਿਹਾ ਸੀ ਫਿਰ ਉਹ ਤੇ ਖਰੇ ਉਤਰੋ। ਜਿਨ੍ਹਾਂ ਲੋਕਾਂ ਦਾ ਕੰਮ ਹੈ ਉਹਨਾਂ ਲੋਕਾਂ ਤੋਂ ਇਹ ਕੰਮ ਨਹੀਂ ਉਸ ਤਰੀਕੇ ਨਾਲ ਲਿਆ ਜਾਂਦਾ, ਉਹਦੀ ਥਾਂ ਤੇ ਉੱਤੇ ਤੁਸੀਂ ਅਧਿਆਪਕਾਂ ਨੇ ਇਹਦੀ ਵਿਰੋਧ ਕੀਤੀ ਹੈ।
ਹੂੰ ਹੂੰ
ਉਹਨਾਂ ਦੇ DTF ਦੇ ਪ੍ਰਧਾਨ ਨੇ ਆਪਣੇ ਹਰਵਿੰਦਰ ਸਿੰਘ ਰਖੜਾ ਸਾਹਿਬ, ਉਹਨਾਂ ਦੇ ਨਾਲ ਇੱਕ ਹੋਰ ਆਗੂ ਨੇ ਜਸਪਾਲ ਸਿੰਘ ਖਾਂਗ, ਉਹ ਕਹਿੰਦੇ ਜੀ ਸਰਕਾਰ ਤਾਂ ਆਪਣੀ ਗੱਲ ਤੋਂ ਹੀ ਭੱਜ ਗਈ, ਸਾਨੂੰ ਤਾਂ ਹੁਣ ਤੱਕ ਇਹ ਸੀ ਵੀ ਸਰਕਾਰ ਇਸ ਗੱਲ ਦੇ ਉੱਤੇ ਖੜੇਗੀ।
ਹੂੰ ਹੂੰ
ਸਰਕਾਰ ਨੇ ਯੂ ਟਰਨ ਮਾਰਤਾ।
ਔਰ ਜਦੋਂ ਉਹ ਮੈਜਿਸਟ੍ਰੇਟ ਦੀਆਂ ਡਿਊਟੀਆਂ ਕਰਨਗੇ, ਜਿਹੜੇ ਅਸਲ ਮੈਜਿਸਟ੍ਰੇਟ ਹੈਗੇ ਨੇ ਉਹਨਾਂ ਤੋਂ ਤਾਂ ਕੰਮ ਪੂਰਾ ਨਹੀਂ ਹੁੰਦਾ। ਉਧਰੋਂ ਇਹ ਅਧਿਆਪਕ ਆਪਣੇ ਸਕੂਲਾਂ 'ਚ ਨਹੀਂ ਜਾਂਦੇ। ਜਦੋਂ ਸਕੂਲਾਂ 'ਚ ਨਹੀਂ ਜਾਂਦੇ, ਜਿਹੜੇ ਨਿਰਧਾਰਤ ਦਿਨ ਹੁੰਦੇ ਆ, ਸਿਲੇਬਸ ਕਿਵੇਂ ਪੂਰੇ ਹੋਣਗੇ? ਸਿਲੇਬਸ ਪੂਰੇ ਨਾ ਹੋਏ, ਕੱਲ੍ਹ ਨੂੰ ਰਿਜ਼ਲਟ ਤੇ ਅਸਰ ਪੈਣਾ। ਜਦੋਂ ਰਿਜ਼ਲਟ ਤੇ ਅਸਰ ਪੈਣਾ, ਫਿਰ ਤੁਸੀਂ ਕਹਿਣਾ ਜੀ ਅਧਿਆਪਕ ਜ਼ਿੰਮੇਵਾਰ ਹੈ। ਆ ਗਾਹਾਂ ਜੂਨ ਦੀਆਂ ਛੁੱਟੀਆਂ ਆ ਜਾਣਗੀਆਂ, ਤੁਸੀਂ ਉਸ ਵੇਲੇ ਰੱਖ ਲੈਂਦੇ। ਇੱਥੇ ਬਹੁਤ ਅਧਿਆਪਕ ਇਸ ਗੱਲ ਤੋਂ ਬਹੁਤ ਖਫਾ ਨੇ, ਬਦਲਵਾਂ ਪ੍ਰਬੰਧ ਕੋਈ ਹੋ ਨਹੀਂ ਰਿਹਾ। ਇਸ ਗੱਲ ਨੂੰ ਤਾਂ ਫਿਰ ਮੰਨ ਕੇ ਚੱਲੋ ਕਿ ਇਹ ਸਰਕਾਰ ਵਾਸਤੇ ਜਿਹੜੀ ਇਹ ਜਥੇਬੰਦੀਆਂ ਨੇ, ਇਹ ਵੀ ਵਿਰੋਧ ਚ ਖੜੀਆਂ ਹੋ ਜਾਣਗੀਆਂ। ਮੁਲਾਜ਼ਮ ਜਥੇਬੰਦੀਆਂ ਤਾਂ ਵੈਸੇ ਹੀ ਸਰਕਾਰ ਤੋਂ ਪਾਸੇ ਹੀ ਹੁੰਦੀਆਂ ਨੇ ਸੋ ਇਹਦੇ ਨਾਲ ਜਿਹੜੀ ਇਹ ਡਿਊਟੀਆਂ ਨੇ, ਮੇਰਾ ਨਹੀਂ ਖਿਆਲ ਕਿ ਹੁਣ ਇਹ ਕੱਟੀਆਂ ਜਾਣਗੀਆਂ, ਇਹ ਡਿਊਟੀਆਂ ਕਰਨੀਆਂ ਪੈਣਗੀਆਂ।
ਜੀ।
ਧਰਨਿਆਂ ਦੇ ਵਿੱਚੋਂ ਡਿਊਟੀ ਮੈਜਿਸਟ੍ਰੇਟ ਦੇ ਤੌਰ ਤੇ ਜਾਣਗੇ, ਭਾਵ ਕੱਲ੍ਹ ਨੂੰ ਜੇ ਕਿਤੇ ਲਾਠੀ ਚਾਰਜ ਹੋ ਗਿਆ, ਜ਼ਿੰਮੇਵਾਰ ਮਾਸਟਰ, ਡਿਊਟੀ ਮੈਜਿਸਟ੍ਰੇਟ ਨੇ ਆਰਡਰ ਦੇਣਾ। ਜਿੱਥੇ ਕਮਿਸ਼ਨਰੇਟ ਨੇ ਉੱਥੇ ਤਾਂ ਪੁਲਿਸ ਵਾਲੇ ਹੈਗੇ ਨੇ ਉੱਥੇ ਜਗ੍ਹਾ ਦੇ ਉੱਤੇ ਕੱਲ੍ਹ ਨੂੰ ਕਹਿਣ ਦਾ ਮਤਲਬ ਕਿਸਾਨ ਜਥੇਬੰਦੀਆਂ ਤੇ ਕਿਸਾਨਾਂ ਦੀ ਪੁੱਤ ਧੀ ਨੇ ਉਹ, ਉਹਨਾਂ ਦਾ ਵੀ ਆਪਸ ਵਿੱਚ ਦੀ ਰਫੜ ਪੈਂਦਾ ਨਜ਼ਰ ਆ ਰਿਹਾ।
ਜੀ, ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।